ਗੁਰੂ ਨਗਰੀ ਦੇ DC ਸਾਹਿਬ ਵੱਲੋਂ ਅੱਜ ਖਾਸ ਤੌਰ ਦੇ ਉੱਤੇ ਜੋ ਗੁਰੂ ਨਗਰੀ ਦੇ ਵਿੱਚ ਜੋ ਸੱਚਖੰਡ Sri Harmandir Sahib ਜੀ ਦੇ ਨਾਲ ਲੱਗਦਾ ਜਿੰਨਾ ਜੋ ਗੋਲਡਨ ਪਲਾਜ਼ਾ ਹੈਗਾ, ਉੱਥੇ ਜੋ ਆ ਕੇ ਉੱਥੋਂ ਦਾ ਦੌਰਾ ਜੋ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਗੁਰੂ ਨਗਰੀ ਦੇ DC ਸਾਕਸ਼ੀ ਸਾਹਨੀ ਜੋ ਨੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿਨ੍ਹਾਂ ਵੱਲੋਂ ਪੂਰੇ ਪ੍ਰਸ਼ਾਸਨ ਦੇ ਨਾਲ ਅੱਜ ਸੱਚਖੰਡ Sri Harmandir Sahib ਜੀ ਦੇ ਨਾਲ ਲੱਗਦੇ ਚੌਗਿਰਦੇ ਦੇ ਵਿੱਚ ਦੌਰਾ ਕੀਤਾ ਜਾ ਰਿਹਾ। ਤਾਂ ਜੇਕਰ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਖਾਸ ਤੌਰ ਦੇ ਉੱਤੇ ਵੇਖਣ ਨੂੰ ਅੱਜ ਜੋ ਗੁਰੂ ਨਗਰੀ ਦੇ DC ਸਾਹਿਬਾਨ ਨੇ ਉਹਨਾਂ ਵੱਲੋਂ ਇੱਥੇ ਪਹੁੰਚਿਆ ਗਿਆ। ਤਾਂ ਉਸ ਦੇ ਨਾਲ ਨਾਲ ਇੱਕ ਇਹ ਵੀ ਤੁਹਾਨੂੰ ਜ਼ਰੂਰ ਆਪਾਂ ਗੱਲ ਸਾਂਝੀ ਕਰ ਦਈਏ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਸੱਚਖੰਡ Sri Harmandir Sahib ਜੀ ਦੇ ਨਾਲ ਲੱਗਦੇ ਜੋ ਚੌਗਿਰਦਾ ਹੈਗਾ, ਉਸ ਚੌਗਿਰਦੇ ਦੇ ਵਿੱਚ ਜੋ ਵਿਸ਼ੇਸ਼ ਤੌਰ ਦੇ ਉੱਤੇ ਉਸ ਚੌਗਿਰਦੇ ਦੇ ਵਿੱਚ ਜਿਹੜੇ ਫੜੀਆਂ ਲਗਾਉਂਦੇ ਸਨ, ਜੋ ਕੁਝ ਟਪਕੇ ਵੱਲੋਂ ਫੜੀਆਂ ਲਗਾਈਆਂ ਜਾਂਦੀਆਂ ਸਨ, ਰੇਹੜੀਆਂ ਫੜੀਆਂ ਲਗਾਈਆਂ ਜਾਂਦੀਆਂ ਸਨ, ਤਾਂ ਉਹ ਚੁਕਾ ਦਿੱਤੀਆਂ ਗਈਆਂ ਸਨ। ਤਾਂ ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਇੱਕ ਵੱਡਾ ਵਿਵਾਦ ਕਾਫੀ ਲੰਬੇ ਸਮੇਂ ਤੋਂ, ਕਿਉਂਕਿ ਕੁਝ ਘਰਾਂ ਦੇ ਜੋ ਚੁੱਲ੍ਹੇ ਵੀ ਜੋ ਠੰਡੇ ਪੈ ਚੁੱਕੇ ਨੇ, ਕਿਉਂਕਿ ਕਮਾਈ ਕਰਨ ਦਾ ਸਾਧਨ ਹੋਰ ਕੋਈ ਵੀ ਨਾ ਹੋਣ ਕਰਕੇ ਤਾਂ ਉਹਨਾਂ ਵੱਲੋਂ ਲਗਾਤਾਰ ਮਿੰਨਤਾਂ ਹਾੜੇ ਕੱਤੇ ਕੱਢੇ ਜਾ ਰਹੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਨਗਰੀ ਦੇ DC ਸਾਹਿਬ ਨੇ ਸਾਕਸ਼ੀ ਸਾਹਨੀ ਜੀ, ਉਹ ਅੱਜ ਗੁਰੂ ਨਗਰੀ ਦਾ ਖਾਸ ਤੌਰ ਦੇ ਉੱਤੇ ਪਲਾਜ਼ੇ ਦਾ ਜੋ ਗੋਲਡਨ ਪਲਾਜ਼ਾ ਹੈ, ਉਸ ਦਾ ਦੌਰਾ ਕਰਦੇ ਜੋ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਪੂਰੇ ਪ੍ਰਸ਼ਾਸਨ ਦੇ ਨਾਲ। ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜ਼ਰੂਰ ਇਹ ਤਸਵੀਰ DC ਸਾਹਿਬ ਦੀ ਵੀ ਸਾਂਝੀ ਕੀਤੀ ਜਾਵੇ। ਤਾਂ ਪੂਰੇ ਪ੍ਰਸ਼ਾਸਨ ਦੇ ਜੋ ਅਧਿਕਾਰੀ ਨੇ ਉਹਨਾਂ ਦੇ ਨਾਲ ਆ ਕੇ ਇੱਥੇ ਜੋ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਪ੍ਰਾਪਤ ਕੀਤੀ ਜਾ ਰਹੀ ਹੈ। ਇਹ ਖਾਸ ਤਸਵੀਰਾਂ ਸਾਂਝੀਆਂ ਕਰ ਰਹੇ ਤਾਂ ਸਾਡੇ ਨਾਲ DC ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
golden temple ਤੁਸੀਂ ਨਿਰੀਖਣ ਕੀਤਾ ਕੁਝ
ਮੈਮ, ਕੀ ਕੁਝ ਖਾਸ ਗੱਲਾਂ ਜੋ ਇੱਥੇ ਤੁਸੀਂ ਦੇਖੀਆਂ?
ਐਕਚੁਅਲੀ ਨਾ ਅਸੀਂ ਫੈਸਟੀਵਲ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸੈਲਾਨੀਆਂ ਦੀ ਜਿਹੜੀ ਫੈਸਿਲਿਟੀ ਸੁਵਿਧਾਵਾਂ ਹੈਗੀਆਂ, ਸਾਡੇ ਕੋਲ ਜਿਹੜਾ ਪ੍ਰੋਜੈਕਟ ਹੈ ਗਲਿਆਰਾ ਦਾ, ਉਹਦਾ ਅਸੀਂ ਅੱਜ ਰਿਵਿਊ ਕਰਨ ਆਏ ਸੀਗੇ। ਪਲੱਸ ਮਲਟੀ ਏਜੰਸੀ ਇੱਥੇ ਜਿੱਦਾਂ ਡਿਪਾਰਟਮੈਂਟ ਆਫ ਟੂਰਿਜ਼ਮ ਵੀ ਕੰਮ ਕਰ ਰਿਹਾ ਹੈ, ADA ਵੀ ਕੰਮ ਕਰ ਰਹੀ ਹੈ, ਨਾਲ ਕਾਰਪੋਰੇਸ਼ਨ ਵੀ ਕੰਮ ਕਰ ਰਹੀ ਹੈ। ਉਹਨਾਂ ਦੇ ਵਿਚਕਾਰ ਕੋਈ ਵੀ ਇਦਾਂ ਦੇ ਪੁਆਇੰਟਸ ਆਫ ਕਨਫਲਿਕਟ ਨਾ ਹੋਣ, ਹਰੇਕ ਏਜੰਸੀ ਆਪਣਾ ਦਿੱਤਾ ਹੋਇਆ ਕੰਮ ਸਮੇਂ ਸਿਰ ਖਤਮ ਕਰੇ ਤੇ golden temple 'ਚ ਆਉਣ ਵਾਲੇ ਮੱਥਾ ਟੇਕਣ ਵਾਲੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਸ਼੍ਰੀ ਦਰਬਾਰ ਸਾਹਿਬ ਦੀ ਜੋ ਆਊਟਰ ਪੈਰੀਫੇਰੀ ਹੈ, ਉਹ ਬੇਸਿਕਲੀ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਹੈ। ਉਹਦੀ ਮੇਨਟੇਨੈਂਸ, ਕਲੀਨਲੀਨੈਸ, ਪਬਲਿਕ ਵਾਸ਼ਰੂਮਸ, ਲਾਈਟਾਂ, ਇਹ ਚੀਜ਼ਾਂ ਚੈੱਕ ਕੀਤੀਆਂ ਗਈਆਂ ਸੋ that ਕਿਸੇ ਨੂੰ ਕੋਈ ਤਕਲੀਫ ਨਾ ਆਵੇ। ਐਂਡ ਅਸੀਂ ਅੱਜ ਕੁਝ ਫੈਸਲੇ ਵੀ ਲਿੱਤੇ ਹਨ, ਜਿੱਦਾਂ ਅਸੀਂ ਇੱਕ ਟੈਂਡਰ ਫਲੋਟ ਕਰਨ ਜਾ ਰਹੇ ਹੈਗੇ ਹਾਂ ਸ਼ਾਰਟਲੀ ਉਹਦੀ ਮੇਨਟੇਨੈਂਸ ਤੇ ਜਿਹੜੀ ਗ੍ਰੀਨ ਬੈਲਟ ਹੈਗੀ ਹੈ ਗਲਿਆਰਾ ਦੀ, ਉਹਦੇ ਲਈ।
ਸੋ ਇਹ ਚੀਜ਼ਾਂ ਅੱਜ ਅਸੀਂ ਰਿਵਿਊ ਕੀਤੀਆਂ ਇੱਥੇ।
ਤੁਸੀਂ ਤਾਂ ਨਵੇਂ ਹੋ ਜੀ, ਤੁਸੀਂ ਇੱਥੇ ਆਏ ਹੋ, ਪਹਿਲੀ ਵਾਰ ਆਏ ਹੋ, ਮਗਰ ਇੱਥੋਂ ਦਾ ਜਿਹੜਾ ਏਰੀਆ ਹੈਗਾ ਗੰਦਗੀ ਕਰਕੇ ਗਿਣਿਆ ਜਾਂਦਾ ਹੈ।
ਜਦੋਂ ਇਹ ਬਣਿਆ ਸੀਗਾ ਉਦੋਂ ਕਾਫੀ ਫਰਕ ਸੀਗਾ ਤਾਂ।
ਬਿਲਕੁਲ ਨਿਦਾਕ ਹੋ ਚੁੱਕੇ ਕੰਮ ਉਹਦੇ ਤੋਂ।
ਜੀ, ਸੋ that is why ਅਸੀਂ ਐਕਚੁਅਲੀ ਮੈਂ ਅੱਜ ਇੱਥੇ ਹੀ ਮੀਟਿੰਗ ਔਨ the spot ਹੀ ਕਾਲ ਕੀਤੀ ਸੀਗੀ, ਸੋ that ਅੱਖੋਂ ਦੇਖਾ ਹਾਲ ਆਲਵੇਜ਼ ਬੈਟਰ ਹੁੰਦਾ ਹੈ। ਸੋ ਉਹਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਕੀ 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 ਉੱਥੇ ਤਕਲੀਫਾਂ ਆ ਰਹੀਆਂ ਨੇ, ਭਾਵੇਂ ਸੀਵਰੇਜ ਦੀ ਲਾਈਨ ਨੂੰ ਲੈ ਕੇ ਹੋਵੇ ਜਾਂ ਜਿਹੜੀ ਗੰਦਗੀ ਹੈਗੀ ਹੈ, ਪਲਾਸਟਿਕ ਉਹ ਮਿਕਸ ਹੋ ਰਿਹਾ ਹੈ, ਤਾਂ ਉਹ ਚੀਜ਼ਾਂ ਹੁਣ ਤੁਹਾਨੂੰ ਦਿਖ ਜਾਏਗਾ ਕਿ ਉਹਦੇ ਵਿੱਚ ਅਸੀਂ ਅੱਜ ਡਾਇਰੈਕਸ਼ਨਸ ਵੀ ਪਾਸ ਕੀਤੀਆਂ ਹੈਗੀਆਂ। ਅੱਜ ਨਵੇਂ ਕਮਿਸ਼ਨਰ ਕਾਰਪੋਰੇਸ਼ਨ ਨੇ ਹੋਪਫੁਲੀ ਜੁਆਇਨ ਵੀ ਕਰ ਲੈਣਾ ਹੈਗਾ। So shortly all these problems ਇਹ ਜਿਹੜੀਆਂ ਨੇ।
ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਜੀ ਇੱਥੇ ਪਾਰਕਿੰਗ ਦੀ, ਜਿਹੜੇ ਅੱਜ ਦੀ ਤਰੀਕ ਦੇ ਵਿੱਚ ਜਿਹੜੇ ਥ੍ਰੀ ਵੀਲਰਸ ਨੇ ਉਹ ਅੰਦਰ ਆ ਜਾਂਦੇ ਨੇ ਬਾਜ਼ਾਰ ਬਹੁਤ ਬਹੁਤ ਛੋਟੇ।
ਪਾਰਕਿੰਗ ਦੀ, ਜੀ। ਜੀ, ਸੋ ਇਹਦੀ ਨਾ ਅਸੀਂ ਇੱਕ ਜੁਆਇੰਟ ਮੀਟਿੰਗ ਕਰ ਰਹੇ ਹਾਂ ਕਾਰਪੋਰੇਸ਼ਨ ਦੇ ਨਾਲ। ਕੁਝ ਪਾਰਕਿੰਗਸ ਹੈਗੀਆਂ ਏਡੀਏ ਕੋਲ, ਕੁਝ ਜਿਹੜੀਆਂ ਹੈਗੀਆਂ ਬਾਹਰਲੇ ਪਾਸੇ ਉਹ ਕਾਰਪੋਰੇਸ਼ਨ ਦੇਖ ਰਿਹਾ, ਪਲੱਸ ਟ੍ਰੈਫਿਕ ਦੀ ਜਿਹੜੀ ਸਥਿਤੀ ਹੈਗੀ ਹੈ ਕਿ ਮਤਲਬ ਨਾਨ ਮੋਟਰੇਬਲ ਰੋਡਸ ਕਿਹੜੀਆਂ ਹੋਣੀ ਚਾਹੀਦੀਆਂ ਨੇ, ਉਹ ਅਸੀਂ ਟ੍ਰੈਫਿਕ ਪੁਲਿਸ ਤੇ ਸੀਪੀ ਸਾਹਿਬ ਨਾਲ ਮਿਲ ਕੇ ਉਹ ਵਰਕਆਊਟ ਕਰ ਰਹੇ ਹਾਂ ਜੀ।
ਮੈਮ, ਖਾਸ ਕਰਕੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਇੱਥੇ ਰੇਹੜੀਆਂ ਫੜੀਆਂ ਵੀ ਲੱਗ ਰਹੀਆਂ ਸਨ, ਪਰ ਪ੍ਰਸ਼ਾਸਨ ਵੱਲੋਂ ਚੁਕਾ ਦਿੱਤੀਆਂ ਗਈਆਂ ਸਨ, ਤਾਂ ਕਈ ਉਹਨਾਂ ਦੇ ਘਰ ਦਾ ਚੁੱਲ੍ਹਾ ਵੀ ਬੰਦ ਹੋ ਚੁੱਕਾ ਕਿਉਂਕਿ ਰੋਟੀ ਕਮਾਉਣੀ ਬੜੀ ਔਖੀ ਹੋ ਚੁੱਕੀ ਉਹਨਾਂ ਲਈ, ਤਾਂ ਉਹਨਾਂ ਦਾ ਕੋਈ ਸਮੱਸਿਆ ਹੱਲ ਕਰਨ ਵਾਸਤੇ?
ਜਿੱਦਾਂ ਇਹ ਚਲੋ ਤੁਸੀਂ ਮੇਰੇ ਧਿਆਨ 'ਚ ਹੁਣ ਲੈ ਕੇ ਆ ਰਹੇ ਹੋ ਤਾਂ ਮੈਂ ਜ਼ਰੂਰ ਇਸ ਤੇ ਗੌਰ ਕਰਾਂਗੀ, ਲੇਕਿਨ
ਇੱਕ ਦੋ ਮੌਤਾਂ ਵੀ ਹੋ ਚੁੱਕੀਆਂ ਮੈਮ, ਕਿਉਂਕਿ ਇਸੇ ਤੰਗੋਂ ਕਿ ਜਿਹੜਾ ਉਹਨਾਂ ਦੀਆਂ ਰੇਹੜੀਆਂ
ਦੇਖ ਲੈਂਦੇ ਹਾਂ ਜੀ, ਜਿਹੜੀ ਕੋਈ ਇੱਦਾਂ ਦੀ ਕੋਈ ਦਿੱਕਤ ਕਿਸੇ ਨੂੰ ਆਈ ਹੋਵੇ, because ਕਿਸੇ ਦਾ ਵੀ ਇਹ ਤਾਂ ਨਹੀਂ ਹੈ ਕਿ ਕੋਈ ਵੀ ਕਿਸੇ ਦਾ ਘਰ ਦਾ ਚੁੱਲ੍ਹਾ ਬੰਦ ਕਰਨਾ ਚਾਹੇ, but at the same time ਸਾਨੂੰ ਇਹ ਵੀ ਬੈਲੈਂਸ ਕਰਨਾ ਪੈਂਦਾ ਹੈ ਕਿ ਇੱਥੇ ਨਜਾਇਜ਼ ਦੁਕਾਨਾਂ ਨਾ ਖੁੱਲਣ ਨਾ। ਹੁਣ ਇੱਥੇ ਏਡੀਏ ਦੀ ਆਪ ਦੀਆਂ ਦੁਕਾਨਾਂ ਹੈਗੀਆਂ।
45 ਸਾਲ ਤੋਂ ਪਹਿਲਾਂ ਦਾ ਇਹ।
ਜੀ, ਮੈਨੂੰ ਇੱਕ ਮਿੰਟ, ਮੈਨੂੰ if I can respond. So ਇੱਥੇ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਏਡੀਏ ਦੀ, ਉਹਦੇ ਵਿੱਚ ਅਸੀਂ ਦੇਖ ਸਕਦੇ ਹੈਗੇ ਹਾਂ ਕਿ ਕਿਸੇ ਨੂੰ ਕੋਈ ਜੇ ਖਾਲੀ ਪਈ ਹੈ ਕੋਈ ਵੀ ਦੁਕਾਨ, ਉਹਦੀ ਕੋਈ ਸਿਸਟਮ ਬਣ ਸਕਦਾ ਹੈਗਾ ਹੈ ਜਿਹਦੇ ਵਿੱਚ ਜੋ ਲੋਕ ਰੇਹੜੀਆਂ ਤੇ ਆਉਂਦੇ ਨੇ, ਰੈਦਰ ਉਹਨਾਂ ਨੂੰ ਕੋਈ ਅਸੀਂ ਫੈਸਿਲਿਟੀ ਇੱਥੇ ਦੇ ਦਈਏ, ਉਹ ਅਸੀਂ ਦੇਖ ਸਕਦੇ ਹਾਂ ਜੀ।
ਮੈਮ, ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋ, ਕਿੰਨੀ ਕੁ ਤਿਆਰੀ ਪ੍ਰਸ਼ਾਸਨ ਦੀ ਜਿਹੜੀ ਹੋ ਚੁੱਕੀ, ਕਿਉਂਕਿ 20 ਤਰੀਕ ਤੱਕ ਤੋਂ ਪਹਿਲਾਂ ਤਾਂ ਸਰਕਾਰ ਵੱਲੋਂ ਕਹਿ ਦਿੱਤਾ ਗਿਆ?
ਜੀ, ਸੋ ਪੰਚਾਇਤੀ ਚੋਣਾਂ ਨੂੰ ਲੈ ਕੇ ਸਾਡੀ ਇੱਕ ਵੀਸੀ ਵੀ ਹੋਈ ਸੀਗੀ ਐਸਈਸੀ ਸਰ ਦੇ ਨਾਲ, ਤੇ ਜਿਹੜਾ ਕੋਡ ਆਫ ਕੰਡਕਟ ਹੈ, ਲਾਅ ਐਂਡ ਆਰਡਰ ਪੱਖੋਂ ਅਸੀਂ ਅੱਜ ਆਪਣੇ ਲੈਵਲ ਤੇ ਵੀ ਅੱਜ ਰਿਵਿਊ ਕੀਤਾ ਹੈਗਾ ਤੇ ਸਾਡੀ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਸੋ ਜਿੱਦਾਂ ਵੀ ਸਾਨੂੰ ਇਨਸਟਰਕਸ਼ਨਸ ਆਉਂਦੀਆਂ ਨੇ, ਅਸੀਂ ਉਹ ਚੀਜ਼ਾਂ ਲਾਗੂ ਕਰ ਦਾਂਗੇ ਜੀ। Thank you, thank you so much.
ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਗੁਰੂ ਨਗਰੀ ਦੇ DC ਸਾਹਿਬਾਨ ਮੈਡਮ ਜੋ ਹੈਗੇ ਨੇ ਸਾਕਸ਼ੀ ਸਾਹਨੀ ਜੀ, ਉਹ ਵਿਸ਼ੇਸ਼ ਤੌਰ ਦੇ ਉੱਤੇ ਸੱਚਖੰਡ Sri Harmandir Sahib ਜੀ ਦੇ ਨਾਲ ਚੌਗਿਰਦੇ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਇੱਕ ਦੌਰਾ ਕੀਤਾ ਗਿਆ, ਤਾਂ ਜਿਹੜੀਆਂ ਸਮੱਸਿਆਵਾਂ ਕਹਿ ਲਈਏ ਗੰਦਗੀ ਨੂੰ ਲੈ ਕੇ ਜਾਂ ਹੋਰ ਵੀ ਕਈ ਸਮੱਸਿਆ ਹੈਗੀਆਂ, ਜਾਂ ਖਾਸ ਤੌਰ ਦੇ ਉੱਤੇ ਜਿਹੜੀ ਰੇਹੜੀਆਂ ਫੜੀਆਂ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਦਿੱਕਤ ਪਰੇਸ਼ਾਨੀ ਜੋ ਦੇਖਣ ਨੂੰ ਮਿਲ ਰਹੀ ਆ, ਤਾਂ ਉਸ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਆਪਾਂ ਜ਼ਰੂਰ ਇਸ ਦਾ ਜੋ ਅਲਟਰਨੇਟਿਵ ਹੱਲ ਕੋਈ ਨਾ ਕੋਈ ਕੱਢਾਂਗੇ ਜ਼ਰੂਰ। ਤਾਂ ਇਹ ਖਾਸ ਤਸਵੀਰਾਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਅੱਜ ਖਾਸ ਤੌਰ ਦੇ ਉੱਤੇ ਕਿ ਜੋ ਗੁਰੂ ਨਗਰੀ ਦੇ DC ਸਾਹਿਬਾਨ ਨੇ ਉਹਨਾਂ ਵੱਲੋਂ ਸੱਚਖੰਡ Sri Harmandir Sahib ਜੀ ਦੇ ਨਾਲ ਚੌਗਿਰਦੇ ਦੇ ਵਿੱਚ ਦੌਰਾ ਜੋ ਹੈ ਅੱਜ ਕੀਤਾ ਗਿਆ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।